ਬਣਾਤਾ। ਮੰਗਤੇ ਕੀ ਬਣਾਤਾ ਜੀ? ਇਹ ਜਦੋਂ ਤੁਸੀਂ ਪਿੰਡ ਚ ਆਉਣੇ ਹੋ, ਆਪਾਂ ਇਹੀ ਭਾਲਦੇ ਆ ਕਿ ਭਾਈ ਮੇਰਾ ਗਲੀ ਬਣ ਜੇ, ਮੇਰੀ ਨਾਲੀ ਬਣ ਜੇ, ਹੈ ਮੇਰੇ ਆ ਬੈਂਚ ਜੇ ਆ ਜਾਣ। ਤੇ ਆਪਾਂ ਕਦੇ ਮੰਗਿਆ ਕਿ ਅਸੀਂ ਆਜ਼ਾਦ ਵੀ ਹੋਈਏ? ਕਦੇ ਕਿਹਾ ਕਿ ਮੁੰਡੇ ਨੂੰ ਨੌਕਰੀ ਵੀ ਚਾਹੀਦੀ ਹੈ? ਕਦੇ ਕਿਹਾ ਕਿ ਸਾਡਾ ਹੱਕ ਚਾਹੀਦਾ? ਆਹ ਰਿਫਾਈਨਰੀ ਆ ਤੁਹਾਡੇ ਕੋਲ, ਆਹ ਰਿਫਾਈਨਰੀ ਆ ਨਾ, ਰਿਫਾਈਨਰੀ ਦੇ ਵਿੱਚ ਪੱਚੀ ਹਜ਼ਾਰ ਬੰਦਾ, ਤੁਹਾਡਾ ਕਿੰਨਾ ਬਈ?
ਦਿੰਦੇ ਨੇ ਮੰਗ
ਇਕੱਤੀ ਸੌ ਆ। ਫਿਰ ਕਿੱਧਰ? ਜਦੋਂ ਰਿਫਾਈਨਰੀ ਪਾਸ ਹੁੰਦੀ ਆ ਨਾ, ਉਦੋਂ ਇੱਕ ਮੱਦ ਲਿਖੀ ਜਾਂਦੀ, ਸਾਡੇ ਬੰਦੇ ਲੱਗਣਗੇ। ਆਹ ਹੁਣ ਬਣ ਵਾਲੇ ਆ, ਬਣ ਵਾਲੇ ਕਾਰਖਾਨਾ ਬਿਜਲੀ ਦਾ ਵੀਹ ਹਜ਼ਾਰ ਬੰਦਾ, ਤੁਹਾਡਾ ਕਿੰਨੇ ਬਈ? ਚਾਰ ਹਜ਼ਾਰ।
ਸਾਰੇ ਉਹੀ ਆ।
ਚਲੋ ਗੋਇੰਦਵਾਲ ਸਾਹਿਬ ਹੈ ਪੱਚੀ ਹਜ਼ਾਰ ਬੰਦਾ ਤੇ ਤੁਹਾਡਾ ਬੰਦੇ ਕਿੱਥੇ ਆ ਬਈ? ਗਏ। ਫਿਰ ਸਾਡੇ ਸਾਰੇ ਨਹੀਂ, ਇਹ ਜੇ ਕੋਈ ਤੁਹਾਡਾ ਲੀਡਰ ਚੰਗਾ ਹੋਵੇ ਰੱਖਣ ਦੇ, ਉਹਦੀ ਕੀ ਮਜਾਲ ਹੈ?
ਰੱਖਦੇ ਨਹੀਂ ਫਿਰ ਤਾਂ ਉਹੀ ਤਾਂ ਰੌਲਾ ਹੈ।
ਇਸ ਕਰਕੇ ਸਾਰੀਆਂ ਗੱਲਾਂ। ਹੁਣ ਸਾਢੇ ਸੱਤ ਸੌ ਕਿਸਾਨਾਂ ਨੂੰ ਮੰਗੀ ਤਾਂ ਸੀ ਐਮਐਸਪੀ ਸੀ, ਤੇ ਤਿੰਨ ਕਾਲੇ ਕਾਨੂੰਨ ਲਾ ਕੇ ਸਾਢੇ ਸੱਤ ਸੌ ਜਾਨਾਂ ਲੈ ਲਈਆਂ।
ਇਹ ਪਹਿਲਾਂ ਦੁਖੀ ਹੁੰਦੇ ਨੇ।
ਤੇ ਫਿਰ ਤੁਸੀਂ ਦੱਸੋ ਵੀ ਅੱਜ ਤੱਕ ਜਿਹੜੇ ਨਰੇਗਾ ਵਾਲੇ ਉਹ ਵੀ ਰੋਂਦੇ ਫਿਰਦੇ, ਰੋਂਦੇ ਫਿਰਦੇ ਕਿ ਨਹੀਂ? ਹੱਥ ਜੋੜ। ਇਹ ਸਾਰਾ ਕੁਝ ਸਾਨੂੰ ਮੰਗਤੇ ਬਣਾਤਾ, ਕਿਉਂਕਿ ਇਹ ਮੰਗਤਿਆਂ ਚੋਂ ਨਿਕਲਣਾ ਚਾਹੀਦਾ। ਕੀ?